ਉਹਨਾਂ ਤੋਂ ਵੀ ਬਚਾਅ ਹੋ ਸਕਦਾ ਹੈ।
ਬਿਲਕੁਲ, ਦੇਖੋ, ਜਿਹੜੇ ਜਿੰਨੀ ਦੇਰ ਅਗਰ ਕੋਈ ਕੰਟਰੋਲ ਨਹੀਂ ਹੋਏਗਾ, ਲਾਈਟਾਂ ਨਹੀਂ ਸੀ ਲੱਗੀਆਂ, ਲੋਕ ਇੱਕ ਦੂਜੇ ਵਿੱਚ ਆਪਣੀਆਂ ਗੱਡੀਆਂ ਵਾੜੀ ਜਾਂਦੇ ਸੀ।
बस लोग रूल्स फॉलो करें तो सब ठीक हो जाएगा।
ਹੈ ਨਾ? ਈਵਨ ਮੇਰਾ ਇੱਕ ਵਾਰੀ ਕਿਸੇ ਨਾਲ ਟੱਕਰ ਹੋਣ ਲੱਗੀ ਸੀ। ਤਾਂ ਹੁਣ ਇਹ ਸ਼ਹਿਰ ਦਾ ਮੇਨ ਚੌਂਕ ਹੈ, ਇਹਦੇ ਲਈ ਤਾਂ ਬਹੁਤ ਜ਼ਰੂਰੀ ਸੀ ਲਾਈਟਾਂ, ਉਹ ਬਹੁਤ ਲੇਟ ਲੱਗੀਆਂ। ਜਿਹਨੂੰ ਹੀਰੋ ਸਾਈਕਲ ਨੂੰ ਦਿੱਤਾ ਹੈ, ਇਹਦੇ ਬਾਰੇ ਅਸੀਂ ਜ਼ਰੂਰ ਕਹਿੰਦੇ ਹਾਂ ਕਿ ਜਿਹੜਾ ਪਹਿਲਾਂ ਟੈਂਕ ਲੱਗਾ ਸੀ, ਉਹ ਟੈਂਕ ਜਿਹੜਾ ਉਹ ਲੱਗਣਾ ਚਾਹੀਦਾ। ਸਾਰਾ ਕੁਝ ਪ੍ਰਾਈਵੇਟ ਕਰ ਰਹੇ ਹੈ, ਉਹ ਪ੍ਰਾਈਵੇਟ ਕਰਨ ਦੀ ਥਾਂ ਜੇ ਅਗਰ ਆਪਾਂ ਚੌਂਕ ਬਣਾਇਆ ਹੀ ਹੈ, ਜੋ ਪਹਿਲਾਂ ਬੁੱਤ ਇੱਥੋਂ ਲਾਹਿਆ ਗਿਆ, ਉਹ ਬੁੱਤ ਇੱਥੇ ਲਾਇਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਸੋ ਜੇ ਤੁਸੀਂ ਲੁਧਿਆਣਾ ਸ਼ਹਿਰ ਦੇ ਰਹਿਣ ਵਾਲੇ ਹੋ, ਅਗਰ ਅਕਸਰ ਤੁਹਾਡਾ ਗੇੜਾ ਜਿਹੜਾ ਹੈ ਭਾਰਤ ਨਗਰ ਚੌਂਕ ਤੋਂ ਹੁੰਦੇ ਹੋਏ ਲੰਘਦਾ ਹੈ ਜਾਂ ਤੁਸੀਂ ਬਾਹਰੋਂ ਵੀ ਕਿਤੋਂ ਆ ਰਹੇ ਹੋ ਤੇ ਇਸ ਰੋਡ ਤੋਂ ਲੰਘਦੇ ਹੋ, ਤੇ ਅਕਸਰ ਤੁਸੀਂ ਦੇਖਦੇ ਹੋਵੋਗੇ ਕਿ ਇੱਥੇ ਬਹੁਤ ਟ੍ਰੈਫਿਕ ਹੁੰਦਾ ਸੀ। ਅੱਜ ਤੁਹਾਨੂੰ ਇੱਕ ਬਹੁਤ ਵਧੀਆ ਅ, ਪ੍ਰਸ਼ਾਸਨ ਦਾ ਉਪਰਾਲਾ ਦਿਖਾ ਰਹੇ ਹਾਂ ਕਿ ਕਿਤੇ ਨਾ ਕਿਤੇ ਅ, ਹੁਣ ਜਿਹਦੇ ਨਾਲ ਟ੍ਰੈਫਿਕ ਜਿਹੜੀ ਹੈ ਕੰਟਰੋਲ ਹੁੰਦੀ ਹੋਈ ਨਜ਼ਰ ਆ ਰਹੀ ਹੈ। ਦੇਖ ਸਕਦੇ ਹੋ, ਭਾਰਤ ਨਗਰ ਚੌਂਕ ਦੇ ਵਿੱਚ ਖੜੇ ਹਾਂ, ਜਿੱਥੇ ਕਿ ਹੁਣ ਲਾਈਟਾਂ ਲੱਗ ਚੁੱਕੀਆਂ। ਮੈਂ ਕੈਮਰਾ ਪਰਸਨ ਨੂੰ ਕਹੂੰਗੀ ਥੋੜਾ ਜ਼ੂਮ ਕਰਕੇ ਦਿਖਾਣ ਕਿ ਕਿਸ ਤਰ੍ਹਾਂ ਹੁਣ ਸਮੂਥਲੀ ਜਿਹੜੀ ਹੈ ਟ੍ਰੈਫਿਕ ਜਾ ਰਹੀ ਹੈ, ਕਿਸ ਤਰ੍ਹਾਂ ਹੁਣ ਇਸ ਟ੍ਰੈਫਿਕ ਨੂੰ ਠੱਲ ਪੈ ਰਹੀ ਹੈ। ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਇਹ ਜਿਹੜਾ ਹਰ ਵੇਲੇ ਆਵਾਜਾਈ ਭਰਿਆ ਚੌਂਕ ਰਹਿੰਦਾ ਸੀ, ਇਧਰੋਂ ਲੰਘਣ ਦੀ ਥਾਂ ਨਹੀਂ ਸੀ ਲੱਭਦੀ। ਹੁਣ ਬੜੇ ਹੀ ਸਿਸਟਮ ਵਾਲੇ ਤਰੀਕੇ ਦੇ ਨਾਲ ਜਿਹੜੇ ਲੋਕ ਖੜੇ ਨੇ, ਆਪਣੀ ਜਿਹੜੇ ਗ੍ਰੀਨ ਲਾਈਟ ਹੋਣ ਦਾ ਇੰਤਜ਼ਾਰ ਕਰ ਰਹੇ ਨੇ। ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਇਸ ਲੁਧਿਆਣਾ ਦੇ ਭਾਰੀ ਟ੍ਰੈਫਿਕ ਨੂੰ ਕਿਸ ਤਰ੍ਹਾਂ ਠੱਲ ਪੈ ਰਹੀ ਹੈ। ਕਿਤੇ ਨਾ ਕਿਤੇ ਇਹ ਜਿਹੜੀ ਰੈੱਡ ਲਾਈਟ ਹੈ, ਕਿਤੇ ਨਾ ਕਿਤੇ ਅਸਰ ਇਸ ਦਾ ਹੁੰਦਾ ਹੋਇਆ ਨਜ਼ਰ ਆ ਰਿਹਾ। ਦੇਖ ਸਕਦੇ ਹੋ ਕਿ ਇਹ ਲੁਧਿਆਣਾ ਸ਼ਹਿਰ ਦੇ ਵਿੱਚ ਜਿਹੜਾ ਪ- ਭਾਰੀ ਭਰਕਮ ਟ੍ਰੈਫਿਕ ਹੁੰਦਾ ਸੀ ਆ, ਉਸ ਨੂੰ ਕਿਸੇ ਤਰ੍ਹਾਂ ਠੱਲ ਪਾਉਣ ਦਾ ਕਿਤੇ ਨਾ ਕਿਤੇ ਇਹ ਨਤੀਜਾ ਬਹੁਤ ਵਧੀਆ, ਇਹ ਅ, ਕਹਿੰਦੇ ਨਾ ਬਹੁਤ ਵਧੀਆ ਉਪਰਾਲਾ ਜਿਹੜਾ ਪ੍ਰਸ਼ਾਸਨ ਵੱਲੋਂ ਕੀਤਾ ਗਿਆ। ਦੇਖ ਸਕਦੇ ਹੋ ਤੁਸੀਂ, ਟ੍ਰੈਫਿਕ ਜਿਹੜਾ ਇੱਥੇ ਹਮੇਸ਼ਾ ਹੀ ਇਸ ਰੋਡ ਤੇ ਹੁੰਦਾ ਸੀ, ਕਈ ਵਾਰੀ ਓਵਰ ਕ੍ਰੋਸ ਵੀ ਲੋਕ ਕਰਦੇ ਹੁੰਦੇ ਸੀ, ਅ, ਇੱਕ ਦੂਜੇ ਦੀ ਗੱਡੀਆਂ ਦੇ ਅੱਗੋਂ ਲੰਘ ਕੇ ਜਾਣਾ ਵੀ ਅਕਸਰ ਤੁਸੀਂ ਦੇਖਦੇ ਹੁੰਦੇ ਸੀਗੇ। ਇਸ ਚੌਂਕ ਦੇ ਵਿੱਚੋਂ ਹਰ ਵੇਲੇ ਪਹਿਲ ਪਹਿਲੇ ਮੈਂ ਪਹਿਲੇ ਮੈਂ ਵਾਲੀ ਹੋੜ ਇੱਥੇ ਲੱਗੀ ਹੁੰਦੀ ਸੀ ਤੇ ਦੇਖਦੇ ਸੀ ਅ, ਲੋਕਾਂ ਨੇ ਕ੍ਰਾਸ ਜਿਹੜੀ ਕ੍ਰੋਸਿੰਗ ਕਰਨੀ ਹੁੰਦੀ ਸੀ ਤੇ ਉਸ ਬਾਰੇ ਵੀ ਲੋਕਾਂ ਦਾ ਬਹੁਤ ਅ, ਜਿਹੜਾ ਰੁਝਾਨ ਰਹਿੰਦਾ ਸੀ। ਤੁਸੀਂ ਦੇਖ ਸਕਦੇ ਹੋ ਹੁਣ ਇਹ ਸਰੇਆਮ ਅ, ਜਿਹੜਾ ਇਸ ਟ੍ਰੈਫਿਕ ਨੂੰ ਇੱਕ ਅ, ਕਹਿੰਦੇ ਚੈਲੰਜ ਕਰਦਾ ਹੋਇਆ ਇਹ ਸਿਸਟਮ ਕਿਤੇ ਨਾ ਕਿਤੇ ਸਾਹਮਣੇ ਆ ਰਿਹਾ। ਹੁਣ ਦੇਖ ਸਕਦੇ ਹੋ ਤੁਸੀਂ, ਅ, ਪ੍ਰਸ਼ਾਸਨ ਦੇ ਦਾ ਇਹ ਜਿਹੜਾ ਉਪਰਾਲਾ ਹੈ ਬਹੁਤ ਵਧੀਆ ਅ, ਉਪਰਾਲਾ ਹੈ, ਕਿਉਂਕਿ ਲੁਧਿਆਣਾ ਸ਼ਹਿਰ ਦਾ ਇਹ ਬਹੁਤ ਹੀ ਆਵਾਜਾਈ ਵਾਲਾ ਰੋਡ ਹੈ ਅ, ਭਾਰਤ ਨਗਰ ਚੌਂਕ, ਬਹੁਤ ਹੀ ਆਵਾਜਾਈ ਇੱਥੇ ਰਹਿੰਦੀ ਹੈ ਹਮੇਸ਼ਾ ਹੀ ਇੱਥੇ, ਚਾਹੇ ਦਿਨ ਦਾ ਸਮਾਂ ਹੋਵੇ ਚਾਹੇ ਰਾਤ ਦਾ ਸਮਾਂ ਹੋਵੇ, ਇਸ ਤੇ ਹਮੇਸ਼ਾ ਹੀ ਜਿਹੜਾ ਹੈ, ਅ, ਆਵਾਜਾਈ ਰਹਿੰਦੀ ਹੈ। ਸੋ ਤੁਸੀਂ ਦੇਖ ਸਕਦੇ ਹੋ, ਬੇਸ਼ੱਕ ਅਗਰ ਚੌਂਕ ਦੀ ਗੱਲ ਕਰੀਏ, ਨਵੀਨੀਕਰਨ ਵੀ ਇਸ ਦਾ ਹੋ ਰਿਹਾ ਤੇ ਨਾਲ ਦੀ ਨਾਲ ਅਗਰ ਗੱਲ ਕੀਤੀ ਜਾਵੇ ਇਸ ਦੇ ਟ੍ਰੈਫਿਕ ਦੀ, ਤੇ ਕਿਤੇ ਨਾ ਕਿਤੇ ਇਸ ਦੇ ਟ੍ਰੈਫਿਕ ਨੂੰ ਰੋਕਣ ਦੀ ਵੀ ਇਹ ਜਿਹੜੀ ਹੈ ਇਹ ਭਰਪੂਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਗੱਲਬਾਤ ਕਰਦੇ ਹਾਂ ਸਰ। ਸਰ, ਕੀ ਲੱਗਦਾ ਕਿ ਹੁਣ ਜਿਹੜੀਆਂ ਇੱਥੇ ਪ- ਜਿਹੜਾ ਚੌਂਕ ਇੰਨਾ ਚੱਲਦਾ ਸੀ, ਹੁਣ ਇਹ ਰੈੱਡ ਲਾਈਟ ਲਾਤੀ, ਕਿਤੇ ਨਾ ਕਿਤੇ ਕੰਟਰੋਲ 'ਚ ਹੋ ਜਾਏਗਾ?
ਅੱਗੇ ਨਾਲੋਂ ਬੈਟਰ ਹੈ ਜੀ, so much better.
ਹੂੰ Red light ਹੋਣੀ ਜ਼ਰੂਰੀ ਹੈ।
ਰੈੱਡ ਲਾਈਟ ਹੋਣੀ ਚਾਹੀਦੀ ਸੀ, ਪਰ ਉਹਨੂੰ ਰੈੱਡ ਲਾਈਟ ਨੂੰ ਡਿਜ਼ੋਲਵ ਕਰਨ ਲਈ ਇਹ ਰਾਊਂਡ ਜਿਹੜਾ ਬਣਾਇਆ ਵਧੀਆ ਆ।
ਹੂੰ ਅ, ਸੋ ਅ, ਦੇਖ ਸਕਦੇ ਹੋ ਕਿਸ ਤਰ੍ਹਾਂ ਕਿ ਆਮ ਜਨਤਾ ਜਿਹੜੀ ਹੈ ਉਹ ਕਿਤੇ ਨਾ ਕਿਤੇ ਸੈਟੀਸਫਾਈ ਲੱਗ ਰਹੀ ਹੈ। ਉਹਨਾਂ ਨੂੰ ਲੱਗ ਰਿਹਾ ਹੈ ਕਿ ਇਹ ਜਿਹੜਾ ਪ੍ਰਸ਼ਾਸਨ ਦਾ ਉਪਰਾਲਾ ਹੈ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਇਹ ਉਪਰਾਲੇ ਦੇ ਕਾਰਨ ਕਿਤੇ ਨਾ ਕਿਤੇ ਹੁਣ ਲੋਕਾਂ ਨੂੰ ਈਜ਼ੀਲੀ ਆਉਣ ਜਾਣ ਦੇ ਵਿੱਚ ਜਿਹੜਾ ਪਹਿਲ ਕਦਮੀ ਉਹਨਾਂ ਨੂੰ ਮਿਲ ਸਕਦੀ ਹੈ। ਕਿਤੇ ਨਾ ਕਿਤੇ ਜਦੋਂ ਉਹਨਾਂ ਨੂੰ ਅ, ਅੱਗੇ ਪਿੱਛੇ ਦੀ ਹੋੜ ਲੱਗੀ ਰਹਿੰਦੀ ਸੀ ਟ੍ਰੈਫਿਕ ਦੇ ਵਿੱਚ, ਹਮੇਸ਼ਾ ਹੀ ਲੋਕ ਪਹਿਲੇ ਜਾਣ ਦੀ ਹੋੜ ਜਿਹੜੀ ਲੋਕਾਂ ਦੇ ਵਿੱਚ ਲੱਗੀ ਰਹਿੰਦੀ ਹੈ ਕਿ ਅਸੀਂ ਸਭ ਤੋਂ ਪਹਿਲੇ ਪਹੁੰਚੀਏ ਆਪਣੇ ਆਪਣੀ ਡੈਸਟੀਨੇਸ਼ਨ ਤੇ, ਤੇ ਉਸ ਦੇ ਨਾਲ ਕਈ ਵਾਰੀ ਠੋਕਰਬਾਜੀ ਵੀ ਹੋ ਜਾਂਦੀ, ਕਈ ਵਾਰੀ ਗੱਡੀਆਂ ਠੁੱਕ ਜਾਂਦੀਆਂ ਨੇ, ਕਈ ਵਾਰੀ ਐਕਸੀਡੈਂਟ ਵੀ ਹੁੰਦੇ ਨੇ। ਸੋ ਇਸ ਨੂੰ ਰੋਕਣ ਦੇ ਲਈ ਪ੍ਰਸ਼ਾਸਨ ਦਾ ਇਹ ਉਪਰਾਲਾ ਹੈ। ਤਾਂ ਲੁਧਿਆਣਾ ਸ਼ਹਿਰ ਦੇ ਅਗਰ ਤੁਸੀਂ ਵਾਸੀ ਹੋ ਤੇ ਲੁਧਿਆਣਾ ਸ਼ਹਿਰ ਦੇ ਵਿੱਚੋਂ ਭਾਰਤ ਨਗਰ ਚੌਂਕ ਤੋਂ ਤੁਸੀਂ ਲੰਘਦੇ ਹੋ, ਤੇ ਇਹ ਕਿਤੇ ਨਾ ਕਿਤੇ ਬਹੁਤ ਵਧੀਆ ਉਪਰਾਲਾ ਜਿਹੜਾ ਪ੍ਰਸ਼ਾਸਨ ਦਾ ਦੇਖਣ ਨੂੰ ਮਿਲ ਰਿਹਾ। ਅ, ਸਤਿ ਸ਼੍ਰੀ ਅਕਾਲ ਜੀ। ਅ, ਕਿਵੇਂ ਦੇਖਦੇ ਹੋ, ਲੁਧਿਆਣਾ ਸ਼ਹਿਰ 'ਚ ਇੰਨਾ ਟ੍ਰੈਫਿਕ ਹੁੰਦਾ ਸੀ ਤੇ ਹੁਣ ਅ, ਕਿੰਨਾ ਕੁ ਫਰਕ ਪਏਗਾ, ਕੀ ਲੱਗਦਾ ਲਾਈਟਾਂ ਲੱਗ ਗਈਆਂ ਤਾਂ?
ਦੇਖੋ, ਲਾਈਟਾਂ ਲੱਗਣ ਨਾਲ ਫਰਕ ਪਏਗਾ, ਟ੍ਰੈਫਿਕ ਥੋੜ੍ਹਾ ਸਮੂਥ ਹੋਏਗਾ, ਪਰ ਇਹ ਜਿਹੜਾ ਚੌਂਕ ਹੈ ਜਿਹਨੂੰ ਹੀਰੋ ਸਾਈਕਲ ਨੂੰ ਦਿੱਤਾ ਹੈ, ਇਹਦੇ ਬਾਰੇ ਅਸੀਂ ਜ਼ਰੂਰ ਕਹਿੰਦੇ ਹਾਂ ਕਿ ਜਿਹੜਾ ਪਹਿਲਾਂ ਟੈਂਕ ਲੱਗਾ ਸੀ, ਉਹ ਟੈਂਕ ਜਿਹੜਾ ਉਹ ਲੱਗਣਾ ਚਾਹੀਦਾ।
ਹੂੰ ਹੂੰ ਹੂੰ
ਸਾਰਾ ਕੁਝ ਪ੍ਰਾਈਵੇਟ ਕਰ ਰਹੇ ਹੈ, ਉਹ ਪ੍ਰਾਈਵੇਟ ਕਰਨ ਦੀ ਥਾਂ ਜੇ ਅਗਰ ਆਪਾਂ ਚੌਂਕ ਬਣਾਇਆ ਹੀ ਹੈ, ਜੋ ਪਹਿਲਾਂ ਬੁੱਤ ਇੱਥੋਂ ਲਾਹਿਆ ਗਿਆ ਉਹ ਬੁੱਤ ਇੱਥੇ ਲਾਇਆ ਜਾਵੇ।
ਹੂੰ ਹੂੰ
ਇਹਦੇ ਲਈ ਮੂਵਮੈਂਟ ਚੱਲ ਰਹੀ ਹੈ। ਡੀ ਸੀ ਸਾਹਿਬ ਨਾਲ ਵੀ ਮੀਟਿੰਗ ਹੋਈ ਹੈ ਸਾਡੀ ਕਿਸਾਨ ਯੂਨੀਅਨ ਦੀ, ਤੇ ਬਾਕੀ ਇਹ ਸ਼ਲਾਘਾਯੋਗ ਹੈ, ਲਾਈਟਾਂ ਲੱਗਣ ਨਾਲ ਟ੍ਰੈਫਿਕ ਸਮੂਥ ਹੋਏਗਾ, ਇਹ ਜ਼ਰੂਰੀ ਹੈ, ਬਹੁਤ ਵਧੀਆ।
ਜੀ ਹੂੰ ਹੂੰ
ਇਹ ਤੁਹਾਡੀ ਰਾਹੀਂ ਸਾਡੀ ਆਵਾਜ਼ ਸਾਰੀ ਪਹੁੰਚਣੀ ਹੈ।
ਜੀ ਬਿਲਕੁਲ। ਅ, ਲੱਗਦਾ ਕਿ ਇਹ ਜਿਵੇਂ ਕਿ ਅ, ਇਹ ਚੌਂਕ ਬਹੁਤ ਚੱਲ ਚੱਲਦਾ ਸੀ, ਲੁਧਿਆਣਾ ਸ਼ਹਿਰ ਦਾ ਕੇਂਦਰ ਸਥਾਨ ਹੈ, ਤੇ ਨਾਲ ਦੇ ਨਾਲ ਕਿਤੇ ਨਾ ਕਿਤੇ ਟ੍ਰੈਫਿਕ ਦੇ ਕਾਰਨ ਅ, ਕਈ ਵਾਰ ਗੱਡੀਆਂ ਠੁੱਕ ਜਾਂਦੀਆਂ ਸੀ, ਐਕਸੀਡੈਂਟ ਹੋ ਜਾਂਦੇ ਸੀ, ਉਹਨਾਂ ਤੋਂ ਵੀ ਬਚਾਅ ਹੋ ਸਕਦਾ ਹੈ।
ਬਿਲਕੁਲ, ਦੇਖੋ, ਜਿਹੜੇ ਜਿੰਨੀ ਦੇਰ ਅਗਰ ਕੋਈ ਕੰਟਰੋਲ ਨਹੀਂ ਹੋਏਗਾ, ਲਾਈਟਾਂ ਨਹੀਂ ਸੀ ਲੱਗੀਆਂ, ਲੋਕ ਇੱਕ ਦੂਜੇ ਵਿੱਚ ਆਪਣੀਆਂ ਗੱਡੀਆਂ ਵਾੜੀ ਜਾਂਦੇ ਸੀ, ਹੈ ਨਾ। ਈਵਨ ਮੇਰਾ ਇੱਕ ਵਾਰੀ ਕਿਸੇ ਨਾਲ ਟੱਕਰ ਹੋਣ ਲੱਗੀ ਸੀ।
ਹੂੰ
ਤਾਂ ਹੁਣ ਇਹ ਸ਼ਹਿਰ ਦਾ ਮੇਨ ਚੌਂਕ ਹੈ, ਇਹਦੇ ਲਈ ਤਾਂ ਬਹੁਤ ਜ਼ਰੂਰੀ ਸੀ ਲਾਈਟਾਂ, ਉਹ ਬਹੁਤ ਲੇਟ ਲੱਗੀਆਂ ਤੇ ਹੁਣ ਲੱਗ ਗਈਆਂ, ਅਸੀਂ ਉਹਦਾ ਸਵਾਗਤ ਕਰਦੇ ਹਾਂ ਤੇ ਇਹ ਲਾਈਟਾਂ ਨਾਲ ਟ੍ਰੈਫਿਕ ਕੰਟਰੋਲ ਹੋਣ ਦੀ ਪੂਰੀ ਸੰਭਾਵਨਾ ਹੈ।
ਸਤਿ ਸ਼੍ਰੀ ਅਕਾਲ ਜੀ।
ਮੈਮ, ਇਹ ਅ, ਭਾਰਤ ਨਗਰ ਚੌਂਕ ਤੇ ਤੁਸੀਂ ਅਕਸਰ ਲੰਘਦੇ ਹੋਵੋਗੇ, ਤੇ ਇੱਥੇ ਇੱਥੇ ਟ੍ਰੈਫਿਕ ਬਹੁਤ ਹੁੰਦਾ ਸੀ, ਹੁਣ ਰੈੱਡ ਲਾਈਟ ਲੱਗ ਗਈ, ਲੱਗਦਾ ਸੁੱਖ ਦਾ ਸਾਹ ਆਇਆ?
हाँ जी। कभी कभी पुलिस होती है, बट आज की डेट में तो नहीं दिखाई दे रही है हमको।
ਹੂੰ ਅਭੀ ਰੈੱਡ ਲਾਈਟ ਲੱਗ ਗਈ, ਹੁਣ ਕੀ ਲੱਗਦਾ ਕਿ ਅ, ਸੁੱਖ ਦਾ ਸਾਹ ਆਊਗਾ ਹੁਣ ਲੋਕਾਂ ਨੂੰ?
ਫਰਕ ਪਊਗਾ?
आप बताइए।
ਫਰਕ ਪੈ ਰਿਹਾ ਤੁਹਾਨੂੰ ਲੰਘਣ 'ਚ?
हाँ जी, बिल्कुल, फ़र्क तो बहुत पड़ रहा है। बस लोग रूल्स फॉलो करें तो सब ठीक हो जाएगा।
ਹਾਂ। ਸਰ, ਜਿਵੇਂ ਕਿ ਇਹ ਰੈੱਡ ਲਾਈਟ ਹੁਣ ਲੱਗੀਆਂ ਨੇ, ਤੁਹਾਨੂੰ ਨਹੀਂ ਲੱਗਦਾ ਇਹ ਪਹਿਲੇ ਲੱਗਣੀਆਂ ਚਾਹੀਦੀਆਂ ਸੀ, ਕਿਉਂਕਿ ਇਸ ਰੋਡ ਤੇ ਹਮੇਸ਼ਾ ਰਸ਼ ਰਹਿੰਦਾ ਸੀ?
ਬਿਲਕੁਲ ਜੀ, ਬਿਲਕੁਲ, ਜ਼ਰੂਰ ਲੱਗਣੀ ਚਾਹੀਦੀ ਸੀ ਪਹਿਲਾਂ ਜੀ।
ਹੂੰ ਇਹ ਜਿਹੜਾ ਹੁਣ ਇਹ ਉਪਰਾਲਾ ਕੀਤਾ ਗਿਆ ਪ੍ਰਸ਼ਾਸਨ ਵੱਲੋਂ, ਲੱਗਦਾ ਕਿ ਬਹੁਤ ਵਧੀਆ ਕੀਤਾ ਹੈ?
ਵਧੀਆ ਜੀ, ਬਹੁਤ ਵਧੀਆ ਕੀਤਾ ਜੀ।
ਪੰਜਾਬੀ ਜਿਹੜੇ ਆ ਕਈ ਵਾਰੀ ਮੰਨਦੇ ਨਹੀਂ ਹੈਗੇ। ਸੋ ਇਹ ਬੜੀ ਵੱਡੀ ਅਹ, ਕਹਿੰਦੇ ਤਰਾਸਦੀ ਹੈ ਲੋਕਾਂ ਦੀ, ਗਲਤੀ ਕਰਕੇ ਵੀ ਕਈ ਵਾਰ ਅਹ, ਲੋਕ ਮੰਨਦੇ ਨਹੀਂ ਹੈ। ਸੋ ਤੁਸੀਂ ਕਿਵੇਂ ਦੇਖਦੇ ਹੋ, ਲੁਧਿਆਣਾ ਸ਼ਹਿਰ ਦਾ ਟ੍ਰੈਫਿਕ ਕਿੰਨਾ ਕੁ ਕੰਟਰੋਲ 'ਚ ਹੋ ਸਕਦਾ ਹੈ, ਕਿੰਨਾ ਕੁ ਲੱਗਦਾ ਹੈ ਇਸ ਤੇ ਠੱਲ ਪੈ ਸਕਦੀ ਹੈ ਇਸ ਰੈੱਡ ਲਾਈਟ ਦੇ ਕਾਰਨ? ਜੇ ਤੁਸੀਂ ਵੀ ਲੁਧਿਆਣਾ ਸ਼ਹਿਰ ਚਾਹੁੰਦੇ ਹੋ ਜਾਂ ਲੁਧਿਆਣਾ ਸ਼ਹਿਰ ਦੇ ਵਾਸੀ ਹੋ, ਤਾਂ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ। ਫਿਰ ਮਿਲਾਂਗੇ ਕਿਸੇ ਹੋਰ ਮੁੱਦੇ ਦੇ ਨਾਲ, ਉਦੋਂ ਤੱਕ ਬਣੇ ਰਹੋ ਕੈਮਰਾਮੈਨ ਵਿਕਾਸ ਦੇ ਨਾਲ ਜਸਪ੍ਰੀਤ, city home news.